ਐਂ ਦੇਖ ਲਓ, ਆਹ ਲੈਣਗੇ ਅੱਜ ਤਾਂ ਨਜ਼ਾਰੇ। ਕਿੰਨਾ ਕੁ ਪਾਣੀ ਉਥੇ?
ਪਾਣੀ ਬਹੁਤ ਜ਼ਿਆਦਾ ਜੀ, ਲੱਖ ਲੱਖ ਪਾਣੀ ਹੈ ਜੀ।
ਲੱਖ ਲੱਖ ਪਾਣੀ ਹੈ। ਆਟੋ ਵੀ ਬੰਦ ਹੋ ਜਾਂਦੇ ਆ?
ਬੈਟਰੀ ਵਾਲੇ ਉਹ ਵੀ ਬੰਦ ਹੋਈ ਜਾਂਦੇ ਨੇ।
ਹਾਂ ਹਾਂ, ਉਹ ਵੀ ਬੰਦ ਹੋ ਜਾਂਦੇ ਆ। ਹਾਂਜੀ ਦੋਸਤੋ, ਜਿਹੜੀ ਤੁਸੀਂ ਆਹ ਤਸਵੀਰ ਦੇਖ ਰਹੇ ਹੋ, ਇੰਨਾ ਪਾਣੀ ਤੁਸੀਂ ਅੱਜ ਤੱਕ ਮਾਨਸਾ ਦੇ ਵਿੱਚ ਨਹੀਂ ਦੇਖਿਆ ਹੋਣਾ। ਤੇ ਇਹ ਜਿਹੜੀ ਤਸਵੀਰ ਹੈ ਇਹ ਕਚਹਿਰੀਆਂ ਰੋਡ ਦੀ ਹੈ, ਮੇਨ ਜਿਹੜਾ ਰੋਡ ਹੈ ਇੱਥੇ ਮਾਨਸਾ ਦੇ ਵਿੱਚ, ਕਚਹਿਰੀ ਰੋਡ ਦੇ ਉੱਤੇ। ਤੇ ਇੱਧਰ ਦਸ਼ਮੇਸ਼ ਸਕੂਲ ਆ ਗਿਆ ਤੇ ਇੱਧਰ ਨਾਲ ਹੀ ਮਾਤਾ ਸੁੰਦਰੀ ਕਾਲਜ ਹੈ ਤੇ ਮੇਨ ਰੋਡ ਹੈ ਇਹ। ਤੇ ਇੱਧਰ ਰਾਇਲ ਮੂਰਸ ਹੋਟਲ ਆ ਗਿਆ। ਠੀਕ ਹੈ ਜੀ, ਇਹ ਤੁਸੀਂ ਦੇਖ ਲਓ, ਇੰਨਾ ਪਾਣੀ ਮਾਨਸਾ ਦੇ ਵਿੱਚ, ਗੋਡੇ ਗੋਡੇ ਪਾਣੀ ਆ, ਦੇਖ ਲਓ। ਤੇ ਤਸਵੀਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਮਾਨਸਾ ਜਿਹੜੀਆਂ ਗੱਡੀਆਂ ਨੇ ਉਹ ਵੀ ਬੰਦ ਹੋ ਗਈਆਂ। ਇੱਕ ਗੱਡੀ ਆਹ ਖੜੀ ਹੈ, ਇੱਕ ਗੱਡੀ ਉਹ ਖੜੀ ਹੈ ਤੇ ਇੱਕ ਗੱਡੀ ਆਹ ਖੜੀ ਹੈ, ਇੱਕ ਇੱਧਰ ਆਪਣਾ ਮੋਟਰਸਾਈਕਲ ਖੜਾ, ਇਹ ਵੀ ਬੰਦ ਹੋ ਗਿਆ। ਤੇ ਇੱਕ ਗੱਡੀ ਆਹ ਖੜੀ ਹੈ। ਉਧਰ ਦੇਖ ਲਓ, ਜਿਹੜੇ ਲੋਕ ਨੇ ਉਹ ਪਾਣੀ ਦੇ ਵਿੱਚ ਦੀ ਜਾ ਰਹੇ ਨੇ ਤੁਰ ਕੇ। ਤੇ ਇੱਧਰ ਦੇਖ ਲਓ ਤੁਸੀਂ, ਇੱਕ ਗੱਡੀ ਇੱਧਰ ਆ ਗਈ ਐਮਰਜੈਂਸੀ ਪੀ ਐਸ ਪੀ ਸੀ ਐਲ ਦੀ। ਤੇ ਇੱਧਰ ਦੇਖ ਲਓ, ਜਿਹੜਾ ਮੋਟਰਸਾਈਕਲ ਆ ਉਹ ਬੰਦ ਹੋ ਗਿਆ। ਇਹ ਮਾਨਸਾ ਸ਼ਹਿਰ ਦੀਆਂ ਤਸਵੀਰਾਂ ਨੇ ਮੇਨ ਸੜਕ ਦੀਆਂ, ਜਿਹੜੀ ਮਾਨਸਾ ਦੇ ਵਿੱਚ ਇੱਕੋ ਇੱਕ ਮੇਨ ਸੜਕ ਹੈ ਕਚਹਿਰੀ ਰੋਡ, ਇਹ ਉਸ ਦੀਆਂ ਤਸਵੀਰਾਂ ਨੇ। ਦੇਖ ਲਓ ਤੁਸੀਂ ਵੀ ਇੰਨਾ ਇੰਨਾ ਪਾਣੀ ਇਸ ਸੜਕ ਦੇ ਉੱਤੇ ਖੜ ਗਿਆ ਤੇ ਫਿਰ ਵੀ ਦੇਖ ਲਓ ਤੁਸੀਂ ਇਸ ਦਾ ਬਹੁਤ ਸਾਲਾਂ ਦਾ ਜਿਹੜਾ ਇਹ ਸੀਵਰੇਜ ਦਾ ਜਿਹੜਾ ਕੰਮ ਆ ਇਹ ਹੋਣ ਵਾਲਾ। ਨਾਲੇ ਸਾਰੇ ਮਾਨਸਾ ਸ਼ਹਿਰ ਨੂੰ ਪਤਾ, ਇੱਥੇ ਵੱਡੇ ਵੱਡੇ ਅਫਸਰ ਨੇ ਜਿਹੜੇ ਉਹ ਵੀ ਇੱਥੇ ਰਹਿੰਦੇ ਨੇ। ਤੇ ਆਪਣਾ ਮੋਟਰਸਾਈਕਲ ਦਾ ਗਿਆ ਜੀ। ਤੇ ਦੇਖ ਲਓ ਤੁਸੀਂ ਵੀ ਇਹ ਸੜਕ ਦੇ ਉੱਤੋਂ ਦੀ ਇੰਨੇ ਲੋਕ ਲੰਘਦੇ ਨੇ, ਫਿਰ ਵੀ ਸੀਵਰੇਜ ਦਾ ਹਜੇ ਤੱਕ ਜਿਹੜਾ ਉਹ ਕੋਈ ਹੱਲ ਨਹੀਂ ਹੋਇਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਬਾਕੀ ਤੁਹਾਨੂੰ ਮੈਂ ਅੱਗੇ ਜਾ ਕੇ ਦਿਖਾਊਂਗਾ, ਬੱਸ ਸਟੈਂਡ ਕੋਲੇ ਇਸ ਤੋਂ ਵੀ ਜ਼ਿਆਦਾ ਪਾਣੀ ਹੈ। ਤੇ ਇੱਧਰ ਬੱਸ ਆ ਗਈ, ਹੁਣ ਮੈਨੂੰ ਲੱਗਦਾ ਵੀ ਇਹ ਆਪਾਂ ਨੂੰ ਵੀ ਭਿਉਂਗੀ। ਬੱਸਾਂ ਵਾਲਿਆਂ ਦੀ ਵੀ ਮਜਬੂਰੀ ਹੈ, ਕਈ ਵਾਰੀ ਜੇ ਬੱਸ ਬੰਦ ਹੋ ਜੇ ਫਿਰ ਔਖਾ ਹੋ ਜਾਂਦਾ। ਦੇਖ ਲਓ ਤੁਸੀਂ, ਇੰਨਾ ਇੰਨਾ ਪਾਣੀ ਹੈ ਬਾਈ, ਇੰਨਾ ਇੰਨਾ ਪਾਣੀ ਬਹੁਤ ਜ਼ਿਆਦਾ ਆ ਯਾਰ। ਬਾਬਾ ਬੱਸ ਸਟੈਂਡ ਕੋਲ ਦੀਆਂ, ਬੱਸ ਸਟੈਂਡ ਕੋਲ ਦੀਆਂ ਜੀ।
ਹਾਂਜੀ, ਬੱਸ ਸਟੈਂਡ ਤੋਂ ਜੀ।
ਕਿੰਨਾ ਕੁ ਪਾਣੀ ਆ ਉੱਥੇ?
ਪਾਣੀ ਬਹੁਤ ਜ਼ਿਆਦਾ ਜੀ, ਲੱਖ ਲੱਖ ਪਾਣੀ ਹੈ ਜੀ।
ਲੱਖ ਲੱਖ ਪਾਣੀ ਹੈ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਮਾਨਸਾ ਵਾਲਿਆਂ ਨੂੰ?
ਮਾਨਸਾ ਵਾਲੇ ਕੀ ਕਹਿਣਾ ਕੀ ਚਾਹੁੰਦੇ ਆ ਜੀ?
ਹਾਂਜੀ,
ਇਹ ਤਾਂ ਅੱਡੇ ਉੱਡੇ ਬਾਹਰ ਵਗ ਜਾਣ ਜੀ, ਸੌਖੇ ਰਹੀਏ।
ਸਹੀ ਗੱਲ ਆ ਨਾ।
ਹਾਂਜੀ, ਇਹ ਤਾਂ ਬਹੁਤ ਇੱਕ ਮੇਨ ਇਹੀ ਆ ਗਿਆ, ਕਚਹਿਰੀ ਰੋਡ ਆ ਗਿਆ ਜੀ, ਬੱਸਾਂ ਕਿੱਧਰ ਦੀ ਜਾਈਏ ਜੀ,
ਇੱਕ ਮੇਨ ਇੱਕ ਹੋਰ ਇੱਕੋ ਇੱਕ ਮੇਨ ਸੜਕ ਆ ਮਾਨਸਾ 'ਚ, ਉਸੇ 'ਚ ਇੰਨਾ ਇੰਨਾ ਪਾਣੀ ਖੜਾ ਹੈ,
ਇਹ ਤਾਂ ਜਾ ਨਹੀਂ ਸਕਦੇ ਜੀ।
ਹੋਰ ਔਖਾ ਹੋ ਰਿਹਾ।
ਠੀਕ।
ਠੀਕ ਹੈ ਜੀ, ਧੰਨਵਾਦ। ਤੇ ਦੇਖ ਲਓ ਤੁਸੀਂ ਇੱਧਰ ਹੋਰ ਲੋਕ ਆ ਰਹੇ ਨੇ, ਇਹਨਾਂ ਨੂੰ ਪੁੱਛਾਂਗੇ ਆਪਾਂ ਵੀ ਇਹ ਵੀ ਬੱਸ ਸਟੈਂਡ ਕਨੀ ਆਏ ਨੇ। ਉੱਧਰ ਪਾਣੀ ਬਹੁਤ ਆ ਯਾਰ, ਉੱਧਰ ਲੱਖ ਲੱਖ ਪਾਣੀ ਆ, ਪਾਣੀ ਬਹੁਤ ਜ਼ਿਆਦਾ ਖੜ ਜਾਂਦਾ ਉੱਧਰ। ਜਿਹੜੇ ਮਾਨਸਾ 'ਚ ਰਹਿੰਦੇ ਨੇ ਉਹਨਾਂ ਨੂੰ ਤਾਂ ਪਤਾ ਹੀ ਆ, ਦੂਜਿਆਂ ਨੂੰ ਪੁੱਛਦੇ ਆਪਾਂ।
ਬੱਸ ਸਟੈਂਡ ਕਨੀ ਆਏ ਜੀ?
ਹਾਂਜੀ।
ਕਿੰਨਾ ਕੁ ਪਾਣੀ ਹੈ ਬਾਬਾ ਉਧਰ?
ਗੱਡੀਆਂ ਤਰਦੀਆਂ ਫਿਰਦੀਆਂ।
ਤਰਦੀਆਂ ਫਿਰਦੀਆਂ? ਲੱਖ ਲੱਖ ਪਾਣੀ ਹੈਗਾ ਉਧਰ? ਐਡਾ ਐਡਾ ਪਾਣੀ ਹੈ?
ਕਾਰ ਨਾ ਟੱਪਦੀ ਨਹੀਂ।
ਹੈ ਹੈ
ਕਾਰਾਂ ਟੱਪਦੀਆਂ ਨਹੀਂ। ਕਾਰ
ਤਿੰਨ ਕੋਨੀ ਦੇ ਉਹ
ਕਾਰ ਯਾਰ ਤਰੀ ਜਾਂਦੀ ਆ ਠੀਕਰੀ ਵਾਲੇ ਦੇ ਬੁੱਤ ਤੋਰੇ।
ਹੈਂ ਹਾਂ ਹਾਂ ਇੱਥੇ
ਕਾਰ ਪਾਣੀ 'ਚ ਤਰੀ ਫਿਰਦੀ ਆ। ਹਾਂ, ਠੀਕਰੀ ਵਾਲੇ ਦੇ ਬੁੱਤ ਤੋਰੇ।
ਉਹ ਵੀ ਦੇਖ ਕੇ ਆਉਣੇ ਅਸੀਂ। ਦੇਖ ਲਓ ਬਾਈ, ਬਾਬਾ ਕਹਿੰਦਾ ਕਾਰ ਆ ਜਿਹੜੀ ਉਹ ਤਰਦੀ ਫਿਰਦੀ ਆ ਬੱਸ ਸਟੈਂਡ ਕੋਲੇ। ਤੇ ਹੁਣ ਆਪਾਂ ਬੱਸ ਸਟੈਂਡ ਕਣੀ ਚੱਲਦੇ ਆ, ਉੱਥੇ ਜਾ ਕੇ ਮੈਂ ਤੁਹਾਨੂੰ ਦਿਖਾਊਂਗਾ ਵੀ ਮਾਨਸਾ 'ਚ ਕੀ ਹਾਲਾਤ ਨੇ ਅੱਜ ਦੇ। ਆਹ ਦੇਖ ਲਓ, ਸਾਰੀਆਂ ਗਲੀਆਂ ਨੇ ਜਿਹੜੀਆਂ ਉਹ ਭਰੀਆਂ ਪਈਆਂ ਨੇਗੀਆਂ ਤੇ ਇਹੋ ਜਿਹੇ ਬੁਰੇ ਹਾਲਾਤ ਨੇ ਮਾਨਸਾ ਸ਼ਹਿਰ ਦੇ। ਇੱਕੋ ਇੱਕ ਸੜਕ ਹੈ ਤੇ ਇੱਕੋ ਇੱਕ ਜਿਹੜਾ ਮਾਨਸਾ ਸ਼ਹਿਰ ਦੀ ਜਿਹੜੀ ਮੇਨ ਸੜਕ ਹੈ, ਉਹੀ ਸੜਕ ਦੇ ਉੱਤੇ ਇੰਨਾ ਪਾਣੀ। ਇੱਧਰ ਦੇਖ ਲਓ, ਮਾਤਾ ਸੁੰਦਰੀ ਕਾਲਜ ਹੈ ਤੇ ਦੇਖ ਲਓ ਜਿਹੜੇ ਲੋਕਾਂ ਨੂੰ ਇਹ ਮੁਸੀਬਤ ਦਾ ਸਾਹਮਣਾ ਕਰਨਾ ਪੈ ਰਿਹਾ। ਇੱਧਰ ਦੇਖ ਲਓ, ਮੋਟਰਸਾਈਕਲ ਬੰਦ ਹੋ ਜਾਂਦੇ ਨੇ, ਫਿਰ ਔਖਾ ਹੋ ਜਾਂਦਾ ਯਾਰ।
ਗੱਡੀਆਂ ਕਾਰਾਂ ਬੰਦ ਹੋਣਗੇ।
ਹੈਂ ਗੱਡੀਆਂ ਬਾਈ ਉਧਰ ਬੱਸ ਸਟੈਂਡ ਕਣੀ ਬੰਦ ਹੋ ਰਹੀਆਂ ਨੇ,
ਬੰਦ ਨਹੀਂ ਆ, ਮੋਟਰਸਾਈਕਲ ਹੀ ਬੰਦ ਆ, ਆਟੋ ਤਾਂ ਬਿਲਕੁਲ ਹੀ ਬੰਦ ਹੋਈ ਜਾਂਦੇ ਨੇ। ਜਿਹੜੇ ਬੈਟਰੀ ਵਾਲੇ ਨੇ, ਬੈਟਰੀ ਵਾਲੇ ਉਹ ਵੀ ਬੰਦ ਹੋਈ ਜਾਂਦੇ ਨੇ।
ਆਟੋ ਵੀ ਬੰਦ ਹੋ ਜਾਂਦੇ ਆ। ਹਾਂ ਹਾਂ ਉਹ ਵੀ ਬੰਦ ਹੋ ਜਾਂਦੇ ਆ।
ਪਹਿਲੀ ਗੱਲ ਤਾਂ ਕੱਢਣਾ ਨਹੀਂ ਚਾਹੀਦਾ ਮੋਟਰਸਾਈਕਲ ਬਾਹਰ ਯਾਰ, ਨੁਕਸਾਨ ਦਾ ਹੀ ਕੰਮ ਹੈ ਯਾਰ।
ਯਾਰ ਅਸੀਂ ਵੀ ਪੰਗਾ ਲੈ ਲਿਆ ਇਹ ਤਾਂ, ਅਸੀਂ ਵੀ ਪੰਗਾ ਲੈ ਲਿਆ ਯਾਰ।
ਇਹ ਵੀ ਨੁਕਸਾਨ ਦਾ ਹੀ ਕੰਮ ਹੈ।
ਹੋਰ ਇੱਕੋ ਇੱਕ ਮੇਨ ਸੜਕ ਹੈ ਮਾਨਸਾ 'ਚ।
ਹੋਰ ਆਹੀ ਭਰੀ ਪਈ ਆ ਤਾਂ ਕੁਛ ਵੀ ਨਹੀਂ, ਅੱਗੇ ਮੈਂ ਅੱਗੇ ਵਾਲੇ ਭਰਿਆ ਪਿਆ।
ਹਾਂ ਓ ਬਾਈ ਓਏ, ਇਹਦਾ ਸਾਰੀ ਭਿਉਂਤਾ।
ਆ ਦੇਖ ਲਓ, ਕੋਈ ਕੋਈ ਸਮਝਦਾਰ ਜਿਹੜਾ ਹੌਲੀ ਲੈ ਕੇ ਜਾਂਦਾ, ਨਹੀਂ ਤਾਂ ਭੈਣ ਭਜਾ ਕੇ ਲੈ ਕੇ ਜਾਂਦੇ ਸਾਰੇ ਯਾਰ।
ਹੋਰ ਓਏ ਐਂ ਫਿਰ ਉਹਨਾਂ ਦਾ ਵੀ ਉਹ ਨੈਟ ਤੇ ਹੀ ਪਾਵਾਂਗੇ।
ਨੈਟ ਤੇ ਪਾ ਦੇ ਵੀਡੀਓ ਇਹ, ਦਿਖਾ ਦੇ ਮਾਨਸਾ ਦਾ ਹਾਲ ਕੀ ਹੈਗਾ ਦੇਖ।
ਹੋਰ ਮਾਨਸਾ ਦੀ ਇੱਕੋ ਇੱਕ ਸੜਕ ਆ, ਉਹ ਵੀ ਖਤਮ ਹੋਈ ਪਈ ਆ। ਇੱਧਰ ਦੇਖ ਲਓ, ਆ ਮਾਤਾ ਸੁੰਦਰੀ ਕਾਲਜ ਦੇ ਨਾਲ ਵਾਲੀ ਗਲੀ ਅੱਗੇ ਬੱਸ ਸਟੈਂਡ ਕੋਲੇ ਕਹਿੰਦੇ ਗੱਡੀ ਤਰਦੀ ਫਿਰਦੀ ਆ।
ਹੋਰ ਇੰਨੇ ਨਾ ਪਾਣੀ ਹੈ।
ਓਏ ਮੋਟਰਸਾਈਕਲ ਮੋੜ ਕੇ ਲਿਆਈ, ਮੋੜ ਕੇ ਲਿਆ ਉਥੋਂ, ਮੋੜ ਕੇ ਲਈ ਮੋਟਰਸਾਈਕਲ ਮੋੜ ਕੇ ਲਿਆ। ਅੱਗੇ ਤਾਂ ਹੋ ਜਾ, ਖੜਾ ਕਾਹਤੋਂ ਗਿਆ? ਚੱਲ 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 ਚੱਲ। ਲੈ ਵੀ ਆਪਾਂ ਚੱਲਦੇ ਆਂ ਬੱਸ ਸਟੈਂਡ ਕੋਲੇ। ਓਏ ਇੱਧਰਲੀ ਗਲੀ ਪਾ ਲਈ ਬੱਸ ਸਟੈਂਡ ਦੀ, ਬੱਸ ਸਟੈਂਡ ਦੇ ਇੱਧਰਲੀ ਗਲੀ ਪਾ ਲਈ।
ਅੱਜ ਬੱਸ ਸਟੈਂਡ ਕੋਲੋਂ ਮੁੜ ਕੇ ਆਵਾਂਗੇ।
ਆ ਇੱਧਰ ਦੇਖ ਲਓ ਬਾਈ, ਕੈਬਿਆਂ 'ਚ ਵੀ ਪਾਣੀ ਵੜ ਗਿਆ।
ਓਏ ਆਹ ਪਲਾਟ ਬਰੋਬਰ ਹੋਵੇ।
ਆਹ ਦੇਖ ਲਓ,
ਬੱਸ ਸਟੈਂਡ ਤੋਂ ਸੜਕ ਨਹੀਂ ਬਣਦਾ।
ਆ ਇੱਥੇ ਜੇ ਖੜਾ ਲਾ, ਮੈਂ ਤਾਂ ਕਹਿਣਾ ਤਾਂ ਚੜਾ ਕੇ ਇਹਦੇ ਤਾਂ ਖੜਾ ਲਾ। ਆ ਇੱਥੇ ਚੜਾਈ ਜੀ, ਇੱਥੇ ਖੜਾ ਲਾ।
ਓਏ ਇੱਥੇ ਤਾਂ ਪਹਿਲਾਂ ਡੁੱਬਾਂਗੇ।
ਓਏ ਨਹੀਂ ਡੁੱਬਦੇ ਓਏ।
ਓ ਡੁੱਬਾਂਗੇ ਤੂੰ ਰਾਹ ਦੇਖ ਪਹਿਲਾਂ।
ਓਏ ਓਏ ਆ ਗਲੀ ਟੱਪ ਜੂ ਸਾਲਿਆ। ਉਹ ਅੱਗੇ ਬਾਹਲਾ ਪਾਣੀ ਆ, ਉਹ ਦੇਖੋ।
ਉਹ ਤੂੰ ਲੱਗ ਨਹੀਂ
ਕਹਿੰਦਾ ਕੁਛ ਨਹੀਂ, ਦੇਖ ਲੈ ਸਲੈਂਸਰ ਦਾ ਡੁੱਬ ਰਿਹਾ, ਦੇਖ ਤਾਂ ਲੈ।
ਓਏ ਅਸੀਂ ਉੱਥੇ ਮੋੜ ਕੇ ਲਾਇਆ ਜਮਾ।
ਅਸੀਂ ਜਮਾ ਮੈਂ ਤੇ ਬੱਸ ਸਟੈਂਡ ਤੋਂ ਮੋੜ ਕੇ
ਸਾਰੇ ਦਾ ਕੀ ਆ ਗਿਆ ਮੈਂ ਉਹ ਦੂਜੀ ਵਾਰ ਆ ਗਏ।
ਆ ਵਿੱਚ ਮਾਰ ਇਹਦੇ।
ਇਹ ਉਹ ਸਾਰੇ ਕਹਿੰਦੇ ਨੇ ਇਹ ਗੇੜਿਆਂ ਤੇ ਆਣਗੇ ਜਾਣੇ ਤਿੰਨ ਜਾਣੇ।
ਚੱਪਲਾਂ ਵੀ ਟੁੱਟਣ ਤੇ ਆ ਗਈਆਂ।
ਮੇਰੀ ਚੱਪਲ ਟੁੱਟ ਗਈ, ਮੇਰੀ ਟੁੱਟ ਗਈ ਚੱਪਲ ਜੀ।
ਉਹ ਚੱਪਲਾਂ ਵੀ ਟੁੱਟਣ ਤੇ ਆ ਗਈਆਂ।
ਆ ਮੋਟਰਸਾਈਕਲ ਡਿੱਗਿਆ ਪਿਆ ਬਾਈ, ਦੇਖ ਲਓ।
ਇਸ ਤੇ ਇਸ ਤੇ
ਹੈਂ? ਹਾਂ, ਕਿਸ਼ਤਾਂ ਤੇ ਨਹੀਂ ਹੈਗਾ ਆਪਦਾ।
ਹੁਣ ਮੋੜੋਗੇ
ਗਲਤ ਮੋੜਦਾ ਮੋੜਦਾ ਕਹਿੰਦੀ।
ਬੰਦ ਨਹੀਂ ਹੋਣ ਦੇਣਾ ਆਪਾਂ, ਕੁਛ ਹੀ ਹੋ ਜੇ।
ਲਓ ਜੀ, ਆਪਣਾ ਮੋਟਰਸਾਈਕਲ ਤਕੜਾ ਰਹਿ ਗਿਆ ਜਿਹੜਾ ਬੰਦ ਨਹੀਂ ਹੋਇਆ।
ਨਜ਼ਰ ਨਜ਼ਰ ਮਾੜਾ ਜੀ ਲੱਗੂਗੀ।
ਆ ਪਏ ਨੇ ਡਿੱਗੇ ਮੋਟਰਸਾਈਕਲ।
ਬਾਈ ਬਣ ਕੇ ਇੰਸਟਾ ਤੇ ਪਾ ਦੀ ਚੰਗਾ, ਇੰਸਟਾ ਤੇ
ਹੈਂ? ਇੰਸਟਾ ਤੇ ਨਹੀਂ, ਨੈਟ ਫੇਸਬੁੱਕ ਤੇ ਪਊ ਇਹਦਾ।
ਸਾਰੇ ਲੱਗਦੇ ਨੇ ਭੈਣ ਚੋਦ, ਇਹ ਤਿੰਨ ਗੜੇ ਲੱਗਦਾ ਇਹ।
ਆਹ ਦੇਖ ਲਓ ਬਾਈ। ਓਏ ਆ ਗੜੀ ਜੀ ਤਾਂ ਚੜਾ ਕੇ ਖੜਾਈ ਹੈ।
ਉੱਥੇ ਵੜਦਾ ਨਹੀਂ, ਵੜਦਾ ਨਹੀਂ, ਉੱਥੇ ਨਹੀਂ ਵੜਦਾ ਹੈਗਾ।
ਬਾਹਲਾ ਪਾਣੀ ਆ ਬਾਈ, ਇੰਨਾ ਨਾ ਪਾਣੀ ਆ।
ਸ਼ਾਮ ਮੁੱਛੀ ਨਾਲ ਮਾਰ ਕੇ
ਆਹ ਦੇਖ ਲਓ, ਆਹ ਲੈਣਗੇ ਅੱਜ ਤਾਂ ਨਜ਼ਾਰੇ।
ਇੰਨੇ ਨੇੜੇ ਲਾ ਗਿਆ ਬੰਦੇ।
ਤਿੰਨ ਗੜੇ।
ਓਏ ਆ ਗਲੀ ਜੀ ਤਾਂ ਚੜਾ ਕੇ ਖੜਾ ਲਾ ਇੱਥੇ ਬਾਬੇ ਕੋਲੇ, ਬਾਬੇ ਕੋਲੇ ਖੜਾ ਲਾ, ਬਾਬੇ ਕੋਲੇ। ਮੋੜ ਦੇ, ਮੋੜ ਦੇ, ਮੋੜ ਦੇ, ਤਾਂ ਚੜਾ ਕੇ ਖੜਾ ਦੀ। ਵਾ ਖੜਾ ਦੇ, ਖੜਾ ਦੇ, ਖੜਾ ਦੇ ਤਾਂ ਦਵਾ। ਦੇਖ ਲਓ ਬਈ ਮਾਨਸਾ ਸ਼ਹਿਰ ਦੀਆਂ ਤਸਵੀਰਾਂ, ਵੱਧ ਤੋਂ ਵੱਧ ਸ਼ੇਅਰ ਕਰ ਦਿਓ।